ਸ਼ੇਰਪੁਰ ਕਲਾਂ, ਸ਼ੇਰਪੁਰ ਮਾਰਕੀਟ, ਜਿੰਨੇ ਵੀ ਸਾਡੇ ਸੂਝਵਾਨ ਵੋਟਰ ਨੇ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣਾ ਬਹੁਤ ਜਿਹੜਾ ਹੈ ਕੀਮਤੀ ਵੋਟ ਪਾ ਕੇ ਹੈਪੀ ਸ਼ੇਰਪੁਰੀ ਨੂੰ ਕਾਮਯਾਬ ਬਣਾਇਆ। ਇਸੇ ਨਾਲ ਹੀ ਅਸੀਂ ਸਾਰੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਮੈਂ ਸਾਰੇ ਹੀ ਵਾਰਡ ਵਾਸੀਆਂ ਦਾ, ਗਲੀ ਵਾਸੀਆਂ ਦਾ, ਨਗਰ ਵਾਸੀਆਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਆਪਣਾ ਕੀਮਤੀ ਵੋਟ ਪਾ ਕੇ ਕਾਮਯਾਬ ਬਣਾਇਆ, ਤਾਂ ਜੋ ਕਿ ਮੈਂ ਇਲਾਕੇ ਦੇ ਇਲਾਕੇ ਦੀ ਨੁਹਾਰ ਬਦਲ ਸਕਾਂ। ਔਰ ਮੈਂ ਇਹਨਾਂ ਨੂੰ ਵਿਸ਼ਵਾਸ ਲਾ- ਸਾਰੇ ਇਲਾਕਾ ਨਿਵਾਸੀਆਂ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਪਿਛਲੇ ਤਿੰਨ ਸਾਲਾਂ ਜੋ ਕੰਮ ਕਰ, ਇਸ ਤੋਂ ਵੀ ਵਧੀਆ ਕੰਮ ਕਰੂੰਗਾ ਔਰ ਇਲਾਕੇ ਦੀ ਨੁਹਾਰ ਬਦਲੂੰਗਾ। ਜੈ ਸ਼੍ਰੀ ਰਾਮ।
ਸਰ, ਕੀ ਤੁਹਾਡਾ ਟੀਚਾ ਅੱਗੇ, ਜਿਵੇਂ ਕਿ ਤੁਸੀਂ ਜਿੱਤ ਗਏ, ਹੁਣ ਤੁਸੀਂ ਨਾਮਜ਼ਦ ਤੇ ਕੀ ਟੀਚਾ ਤੁਹਾਡਾ?
ਅਲ- ਮੇਰਾ ਟੀਚਾ ਇਹ ਇਲਾਕੇ ਦੀ ਨੁਹਾਰ ਬਦਲਣਾ, ਜੋ ਵੀ ਕ- ਇਲਾਕੇ 'ਚ ਕੰਮ ਹੀ ਕੰਮ ਹੋਣੇ ਵਾਲੇ ਵਾਰਡ ਦੇ, ਉਹਨਾਂ ਨੂੰ ਪੂਰੇ ਠੋਕ ਕੇ ਕਰਾਂਗੇ ਔਰ ਮਜ਼ਬੂਤੀ ਨਾਲ ਕਰਾਂਗੇ। ਹੈਂ।
ਸੋ ਇਹ ਸੀਗੇ ਹੈਪੀ ਸ਼ੇਰਪੁਰੀਆ ਜੀ, ਜੋ ਕਿ ਆਪਣੇ ਦਲ ਬਲ ਦੇ ਨਾਲ ਜਾ ਰਹੇ ਨੇ ਤੇ ਉਹ ਲੋਕਾਂ ਦਾ ਧੰਨਵਾਦ ਕਰਨਗੇ।
ਪਾਣੀ
ਉਹਨਾਂ ਨੇ ਕਿਹਾ ਕਿ ਅਸੀਂ ਘੁੰਮ ਫਿਰ ਕੇ ਵਾਰਡ ਦੇ ਵਿੱਚ ਸਾਰੇ ਹੀ ਸਮਰਥਕਾਂ ਦਾ ਧੰਨਵਾਦ ਕਰਦੇ ਹਾਂ ਤੇ ਤਹਿ ਦਿਲੋਂ ਅਸੀਂ ਉਹਨਾਂ ਦੇ ਸ਼ੁਕਰਗੁਜ਼ਾਰ ਹਾਂ।